ਸਤਿ ਸ਼੍ਰੀ ਅਕਾਲ ਜੀ, ਤੁਹਾਨੂੰ ਲਿਆਇਆ ਜੀ ਨਵੇਂ ਬਲੌਗ 'ਚ, ਨਵੀਂ ਸਵੇਰ ਆਪ ਜੀ ਦੀ ਕਚਹਿਰੀ ਵਿੱਚ ਬਲੌਗ ਲੈ ਕੇ ਹਾਜ਼ਰ ਹੋਏ ਹਾਂ ਜੀ। ਕਿਰਪਾ ਕਰੋ ਵੀਡੀਓ ਵੱਧ ਤੋਂ ਵੱਧ ਲਾਈਕ, ਸਬਸਕ੍ਰਾਈਬ, ਸ਼ੇਅਰ ਕਰੋ ਜੀ। ਦੇਖੋ ਜੀ, ਤੁਹਾਨੂੰ ਦਿਖਾਉਂਦੇ ਆ ਅੰਗਰੇਜ਼ਾਂ ਵੇਲੇ ਦੀ ਬਿਜਲੀ ਘਰ ਦੀ ਇਮਾਰਤ। ਹੁਣ ਇਹਨਾਂ ਨੇ ਵਰਕਸ਼ਾਪ ਬਣਾਈ ਹੋਈ ਆ ਤੇ ਉਹ ਦੇਖੋ ਖਿੜਕੀਆਂ ਵੀ ਉੱਦਾਂ ਦੀਆਂ ਹੀ ਨੇ ਪੁਰਾਣੀਆਂ। ਦੇਖੋ ਛੱਤ ਅੰਦਰੋਂ, ਦੇਖੋ ਦੀਵਾਰਾਂ। ਇਹ ਅੰਮ੍ਰਿਤਸਰ ਬਟਾਲਾ ਰੋਡ ਤੇ ਹੈਗਾ ਜੀ ਬਿਜਲੀ ਘਰ ਦਾ। ਉਹ ਦੇਖੋ ਉੱਧਰ ਵੀ ਅੰਗਰੇਜ਼ਾਂ ਵੇਲੇ ਦਾ ਸਾਰਾ, ਦੇਖੋ ਧਿਆਨ ਨਾਲ, ਦੇਖੋ ਧਿਆਨ ਨਾਲ ਡਿਜ਼ਾਈਨ ਦੇਖੋ। ਇਹ ਖਿੜਕੀਆਂ ਵੀ ਦੇਖੋ ਤੁਸੀਂ ਧਿਆਨ ਨਾਲ। ਇੱਕ ਚੀਜ਼ ਦੇਖੋ ਤੁਸੀਂ, ਇੱਟ ਦੇਖੋ ਕਿੰਨੀ ਚੌੜੀ ਯਾਰ, ਕਿੰਨੀ ਲੰਬੀ ਇੱਟ ਆ। ਇੱਟ ਦਾ ਦੇਖੋ ਤੁਸੀਂ, ਕਲਾਕਾਰੀ ਦੇਖੋ। ਇਹ ਹੁਣ ਮੇਰੇ ਖਿਆਲ ਨਾਲ ਵਰਕਸ਼ਾਪ ਬਣਾਈ ਹੋਈ ਹੈ ਇਹਨਾਂ ਨੇ। ਖਿੜਕੀਆਂ, ਥੱਲੇ ਫਰਸ਼ ਦੇਖੋ ਧਿਆਨ ਨਾਲ, ਰੋਸ਼ਨਦਾਨ ਵਗੈਰਾ। ਗੇਟ ਦੇਖ ਲਓ ਲੋਹੇ ਦੇ, ਬਾਹਰੋਂ ਡਿਜ਼ਾਈਨ ਦੇਖ ਲਓ, ਦੇਖੋ ਬਾਹਰੋਂ ਡਿਜ਼ਾਈਨ, ਡਿਜ਼ਾਈਨ ਦੇਖੋ ਬਾਹਰੋਂ, ਇੱਧਰੋਂ ਵੀ ਦੇਖ ਲਓ। ਦੇਖੋ ਕਿਵੇਂ ਡਿਜ਼ਾਈਨ ਬਣਾਏ ਹੋਏ ਨੇ। ਆਹ ਜਿਹੜੀ ਉਹ ਲਪਾਈ ਲੱਗਦੀ ਆ, ਇਹ ਵੀ ਇੰਨੀ ਕੁ ਲਪਾਈ ਮੈਨੂੰ ਲੱਗਦਾ ਵੀ ਇਹ ਵੀ ਚੂਨੇ 'ਚ ਆ। ਆਹ ਲਪਾਈ ਮੈਨੂੰ ਲੱਗਦਾ ਚੂਨੇ, ਇਹ ਹਾਂ, ਆਹ ਲਪਾਈ ਨਹੀਂ ਹੋਈ, ਰੰਗ ਹੋਇਆ ਹੋਇਆ। ਇਹ ਰੰਗ ਮੈਨੂੰ ਪੁਰਾਣਾ ਹੀ ਲੱਗਦਾ ਇਹ, ਜਾਂ ਨਵਾਂ ਕਰਿਆ ਹੋਇਆ। ਇਹ ਨਵਾਂ ਕਰਿਆ ਹੋਇਆ ਕਿਸੇ ਨੇ, ਪਾਰੀ ਹੋਈ ਆ ਕੁੱਚੀ ਜੀ। ਇੱਟ ਦੇਖੋ ਤੁਸੀਂ, ਇੱਟ ਦੇਖੋ ਕਿੰਨੀ ਇੱਟ ਮੋਟੀ ਆ ਹੁਣ ਦੀ ਇੱਟ ਨਾਲੋਂ। ਆਹ ਡਿਜ਼ਾਈਨ ਦੇਖੋ, ਇਹਨਾਂ ਗੋਲਾਈ ਬਣਾਈ ਹੋਈ ਹੈ। ਦੇਖੋ ਡਿਜ਼ਾਈਨ, ਡਿਜ਼ਾਈਨ ਦੇਖੋ ਤੁਸੀਂ। ਆਹ ਲੋਹਾ ਦੇਖੋ ਉਹ ਟਾਈਪ ਦਾ, 45 ਉਹ ਟਾਈਪ ਦੇ।
ਇੱਧਰ ਵੀ ਆ ਲੋਹਾ ਉਹ ਟਾਈਮ, ਇਹ ਸਭ ਉਹ ਟਾਈਮ ਦੇ ਨੇ ਇਹ। ਦੇਖੋ ਧਿਆਨ ਨਾਲ, ਜਿਵੇਂ ਆਪਾਂ ਸ਼ਿਮਲੇ ਜਾਂਦੇ ਹਾਂ ਨਾ, ਸ਼ਿਮਲੇ ਆਪਾਂ ਨੂੰ ਛੱਤਾਂ ਮਿਲਦੀਆਂ ਦੂਜੀਆਂ ਢਾਲ ਵਾਲੀਆਂ ਛੱਤਾਂ, ਉੱਦਾਂ ਦੀਆਂ ਛੱਤਾਂ ਬਣੀਆਂ ਹੋਈਆਂ ਨੇ। ਆਹ ਤਾਂ ਨਵੇਂ ਬਣੇ ਹੋਏ ਆ। ਦਿਖਾਉਂਦੇ ਆ ਤੁਹਾਨੂੰ ਬਾਹਰੋਂ। ਇਹ ਅੰਮ੍ਰਿਤਸਰ ਬਟਾਲਾ ਰੋਡ 'ਤੇ ਹੈਗਾ ਇਹ ਬਿਜਲੀ ਘਰ। ਦਿਖਾਉਂਦੇ ਆ ਤੁਹਾਨੂੰ ਬਾਹਰੋਂ, ਦਿਖਾਉਂਦੇ ਆ। ਉਹ ਦੇਖੋ, ਇੱਦਾਂ ਦਾ ਡਿਜ਼ਾਈਨ ਹੈ ਇਹ ਬਿਲਡਿੰਗ, ਸਾਰੀ ਸਾਰੀ ਬਿਲਡਿੰਗ। ਇਹ ਸਾਰੀ ਬਿਲਡਿੰਗ ਅੰਗਰੇਜ਼ਾਂ ਦੇ ਵੇਲੇ ਦੀ ਆ। ਪਤਾ ਕਰਿਆ ਸੀ ਤੇ ਬਹੁਤ ਬੰਦੇ ਜਿਹੜੇ ਬਜ਼ੁਰਗ ਆ, ਹੁਣ 70 ਸਾਲ ਦੇ ਨੇ, 75 ਸਾਲ ਦੇ ਨੇ, ਉਹ ਕਹਿੰਦੇ ਸਾਡੇ ਜੰਮਣ ਤੋਂ ਵੀ ਪਹਿਲਾਂ ਦਾ ਇਹ। ਉਹ ਦੇਖੋ ਥੱਲੇ, ਉਹ ਗਾਡਰ ਦੇਖੋ ਥੱਲੇ ਕਿਹੜੇ ਲੋਟ ਪਾਏ ਹੋਏ ਨੇ, ਲੋਹਾ ਕੈਂਚੀਆਂ। ਉਹ ਦੇਖੋ ਛੱਤ ਨੂੰ, ਉਹ ਦੇਖੋ ਧਿਆਨ ਨਾਲ। ਤੇ ਇਹ ਸਾਰੀ ਬਿਲਡਿੰਗ ਤੇ ਉਹਨਾਂ ਦੇ ਟਾਈਮ ਦੀ ਓ ਆ। ਦੇਖੋ ਧਿਆਨ ਨਾਲ, ਧਿਆਨ ਨਾਲ ਦੇਖੋ। ਹੁਣ ਤਾਂ ਸਾਫ ਸਫਾਈ ਨਹੀਂ ਹੈਗੀ, ਦੇਖੋ ਧਿਆਨ ਨਾਲ। ਵੀਡੀਓ ਨੂੰ ਵੱਧ ਤੋਂ ਵੱਧ ਲਾਇਕ, ਸਬਸਕ੍ਰਾਈਬ, ਸ਼ੇਅਰ ਕਰੋ ਜੀ। ਮਿਲਦੇ ਹਾਂ ਅਗਲੇ ਬਲੌਗ 'ਚ।